ਕੱਢ ਕੇ ਖੜਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਹ ਬਸ਼ੇਰੀ ਆ ਭਾਈ। ਇਹ ਕਿੰਨਵਾਂ ਦਿਨ ਅੱਜ ਇਹਨੂੰ? ਪੰਜਵਾਂ ਕਿ ਚੌਥਾ?
ਛੇ ਛੇਵਾਂ ਦਿਨ ਹੈ ਜੀ, ਛੇਵਾਂ ਦਿਨ ਜੀ।
ਛੇਵਾਂ ਦਿਨ। ਛੇ ਦਿਨ ਹੋ ਗਏ ਸੀ ਬੰਨ ਪਏ ਨੂੰ। ਇਹ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਬੰਨ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦਾ। ਇਹ ਮੇਰਾ ਹੰਡਰਡ ਤੋਂ ਪਲੱਸ ਕੇਸ ਆ, ਉਹਦੇ ਚੋਂ ਮੈਂ ਪਹਿਲੀ ਵੀਡੀਓ ਪਾ ਰਿਹਾ। ਹੰਡਰਡ ਦੇ ਵਿੱਚੋਂ ਸੌ ਦੀ ਸੌ ਪਰਸੈਂਟ ਸਕਸੈਸ ਰੇਟ ਆ, ਇੱਕ ਵੀ ਬੰਨ ਵਾਲਾ ਜਾਨਵਰ ਨਹੀਂ ਰਿਹਾ। ਬੰਨ ਹੈਗੀ ਸਾਰੀ ਸਮਝਣ ਦੀ ਤੇ ਸਬਰ ਦੀ ਗੇਮ ਆ। ਮੇਰੇ ਮਤਲਬ ਭਤੀਜ ਆ ਸਾਡਾ, ਸਾਡਾ ਭਰਾ, ਮਤਲਬ ਥੋੜ੍ਹੇ ਇੱਕ ਦੋ ਕਲਾਸਾਂ ਅੱਗੇ ਪਿੱਛੇ ਪੜ੍ਹਦੇ ਰਹੇ ਹਾਂ ਅਸੀਂ। ਇਹਨਾਂ ਨੇ ਵਛੇਰੀ ਲਿਆਂਦੀ ਸੀ। ਇਹਨਾਂ ਨੇ ਕਿਹਾ ਵੀ ਜੇ ਇਹਨੂੰ ਕੁਛ ਹੋ ਗਿਆ, ਮੈਂ ਇਹਨਾਂ ਨੂੰ ਕਿਹਾ ਸੀ ਤੁਹਾਨੂੰ ਯਾਰ, ਇਹ ਕਹਿੰਦੇ ਅਸੀਂ ਮੁੜ ਕੇ ਲੈ ਕੇ ਨਹੀਂ ਆਉਣੀ। ਤੇ ਭਰਾ ਆਪਣਾ ਇੱਕ ਫਿਰੋਜ਼ਪੁਰ ਪਿੰਡ ਤੋਂ ਇੱਥੇ ਫਤਿਹਗੜ੍ਹ ਸਾਹਿਬ ਕੋਲੇ, ਉਹ ਮੈਨੂੰ ਕਹਿੰਦਾ ਆਪਾਂ ਬਸ਼ੇਰੀ ਛੱਡ ਦਾਂਗੇ ਜੇ ਕੁਛ ਹੋ ਗਿਆ, ਵੀ ਆਪਾਂ ਦੇ ਦਾਂਗੇ, ਵੀ ਆਪਾਂ ਸ਼ੌਂਕ ਨਹੀਂ ਮਰਨ ਦੇਣਾ। ਕਿੰਨਾ ਕੁ ਇਹਦੀ ਕੰਡੀਸ਼ਨ ਖਰਾਬ ਸੀ ਵੀਰੇ ਦੱਸੀ?
ਬਸ ਜੀ ਅੰਤ ਵਾਲਿਆਂ ਤੇ ਸੀ ਹੁਣ ਤਾਂ।
ਅੰਤ ਵਾਲਾ ਸੀ, ਪੇਟ ਫੁੱਲ ਗਿਆ ਸੀ, ਦਰਦ ਬਹੁਤ ਹੁੰਦਾ ਸੀ ਹਨਾ, ਗੁਬਾਰੇ ਵਰਗਾ ਹੋ ਗਿਆ ਸੀਗਾ।
ਹਾਂ ਹਾਂ ਜੀ, ਗਵਾਰੇ ਵਰਗਾ ਹੋਇਆ ਪਿਆ।
ਹੁਣ ਇਹਦਾ ਬੰਨ ਖੁੱਲ ਗਿਆ ਭਰਾਵੋ। ਇਹ ਇੱਕ ਨਹੀਂ, ਇੱਕ ਘੋੜੀ ਦਾ ਪੰਦਰਾਂ ਦਿਨਾਂ ਬਾਅਦ ਖੁੱਲਿਆ, ਠੀਕ ਹੈ। ਇੱਕ ਫਗਵਾੜੇ ਆ, ਉਹਦਾ ਵੀ ਪੰਦਰਾਂ ਦਿਨਾਂ ਬਾਅਦ ਬੰਨ ਖੁੱਲਿਆ। ਬੰਨ ਨਾਲ ਕੁਛ ਨਹੀਂ ਹੁੰਦਾ, ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ, ਪਰ ਜਿਹੜੀ ਗਲਤ ਸਲਾਹ ਉਹਦੇ ਨਾਲ ਨਹੀਂ ਇਹ ਬਚਦਾ। ਆਹ ਦੇਖ ਲਓ ਹੁਣ ਤੁਸੀਂ, ਪੇਟ ਵੀ ਨਾਰਮਲ ਹੋ ਗਿਆ, ਹੁਣ ਖਾਣ ਨੂੰ ਵੀ ਮੰਗਦੀ ਆ, ਸਾਰਾ ਕੁਛ ਓਕੇ ਹੋ ਗਿਆ।
ਨਹੀਂ, ਇਹਦਾ ਪੇਟ ਇੱਥੇ ਤੱਕ ਆਇਆ ਪਿਆ ਦੀ ਜੀ।
ਹਾਂ ਦੇਖ ਲੈ, ਇੱਥੇ ਤੱਕ ਪੇਟ ਆ ਗਿਆ ਸੀ।
ਹਾਂ, ਆਹ ਉੱਪਰੋਂ ਵੀ ਇੰਨਾ ਉੱਚਾ ਹੋਇਆ ਪਿਆ।
ਜਿਵੇਂ ਤੁਸੀਂ ਮੈਨੂੰ ਕਿਹਾ ਨਾ ਕੱਲ੍ਹ ਵੀ ਯਾਰ ਐਦੂ ਬਾਅਦ ਤਾਂ ਵੀ ਸਮਾਨ ਵੀ ਲੈ ਜਾਓ, ਵੀ ਬਾਂਸ ਖੋਲ ਦੇਣੇ ਤਾਂ ਮੈਨੂੰ ਕੱਲ੍ਹ ਗੱਲ ਕਹੀ।
ਹਾਂ ਜੀ, ਲੈ ਜਾਓ। ਹਾਂ, ਕਿਹਾ ਦੀ ਜਮਾ ਵੀ ਲਾਸਟ ਹੈ ਜੀ ਬਸ ਹੁਣ ਜੀ।
ਹਾਂ, ਤੁਸੀਂ ਮੈਨੂੰ ਕਿਹਾ ਵੀ ਐਦੂ ਬਾਅਦ ਨਹੀਂ ਲੈਣਾ, ਵੀ ਬਾਂਸ ਖੋਲ ਕੇ ਵੀ ਇੱਥੇ ਬਸ ਪੱਧਰ ਕਰ ਦੇਣਾ। ਮੈਨੂੰ ਵੀ ਬੜੀ ਉਹ ਦਿਲ ਮੰਨ ਲਾ ਪਿੰਚ ਕੀਤੀ ਗੱਲ। ਇੱਕ ਵਾਰੀ ਮੈਨੂੰ ਵੀ ਇਹ ਹੋ ਗਿਆ ਸੀ ਵੀ ਯਾਰ ਵੀ ਹੁਣ ਨਹੀਂ ਖੁੱਲਣਾ, ਕਿਉਂਕਿ ਇਹਦੇ ਅੰਦਰੋਂ ਰਾਹਤ ਜੀ ਆਉਣ ਲੱਗੀ ਸੀ ਹਨਾ।
ਰਾਤ ਜੀ ਆਉਣ ਲੱਗੀ ਸੀ।
ਪਰ ਕੁਦਰਤ ਵੱਡੀ ਆ, ਅਰਦਾਸ ਵੱਡੀ ਚੀਜ਼ ਆ, ਪਰਮਾਤਮਾ ਨੇ ਮਿਹਰ ਪੱਲੇ ਪਾਈ। ਇਹ ਆ ਵੀਡੀਓ ਵੀ ਬਣਦੀ ਆ, ਸੱਜਣ ਵੀ ਜਾਣਦੇ ਆ। ਇਹ ਆ ਡੇਢ ਦੋ ਸਾਲਾਂ 'ਚ ਸੌ ਤੋਂ ਪਲੱਸ ਕੇਸ ਆ, ਸੌ ਦੇ ਸੌ ਦੇ ਵਿੱਚ ਸੌ ਦਾ ਹੀ ਰਿਜ਼ਲਟ ਆ।
ਠੀਕ ਹੈ ਜੀ।
ਪਰ ਰਿਜ਼ਲਟ ਉੱਥੇ ਮਿਲਦਾ ਜਿੱਥੇ ਪਹਿਲਾਂ ਕੁਛ ਦਿੱਤਾ ਨਾ ਹੋਵੇ ਤੇ ਬਾਕੀ ਸਲਾਹ ਨਾ ਲਈ ਹੋਵੇ। ਹੁਣ ਜਿਵੇਂ ਸਰ੍ਹੋਂ ਦਾ ਤੇਲ ਦੇਤਾ ਆਪਾਂ ਜਾਂ ਹੋਰ ਦੇਤਾ, ਉਹ ਬਹੁਤ ਮਾੜਾ ਹੈ ਹਨਾ।
ਉਹ ਮਾੜਾ ਜੀ। ਹਾਂ ਜੀ, ਉਹਦੇ ਨਾਲ ਤਾਂ ਇਹਨੇ ਡਾਊਨ ਵੀ ਪਈ ਹੈ,
ਹੁਣ ਉਹਦੇ ਨਾਲ ਡਾਊਨ ਹੋ ਗਈ ਸਰ੍ਹੋਂ ਦੇ ਤੇਲ ਨਾਲ। ਉਹ ਮਤਲਬ ਹੌਲੀ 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 ਕਰਕੇ ਚਲੋ ਉਹ ਥੋੜ੍ਹਾ ਦਿੱਤਾ ਸੀ, ਬਚਤ ਰਹਿ ਗਈ।
ਹਾਂ, ਬਚਤ ਰਹਿ ਗਈ ਜੀ।
ਠੀਕ ਹੈ ਸੱਜਣੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੀਰ ਉਹਨਾਂ ਦਾ ਸ਼ੌਂਕ ਬਚ ਗਿਆ, ਵਧਾਈਆਂ ਜ਼ਰੂਰ ਦਿਓ।
ਹਾਂ, ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਆ, ਤੁਸੀਂ ਇੰਨਾ ਸਬਰ ਰੱਖਿਆ। ਤੇ ਦਸ ਪੰਦਰਾਂ ਦਿਨ ਵੀ ਲੱਗ ਜਾਂਦੇ ਆ ਬੰਨ ਖੁੱਲ੍ਹਣ ਨੂੰ, ਪਰ ਇਹਦੀ ਕੰਡੀਸ਼ਨ ਖਰਾਬ ਹੋ ਗਈ ਸੀ, ਹੋਈ ਕੱਲ੍ਹ ਹੀ ਸੀ।
ਕੱਲ੍ਹ ਦਾ ਬਹੁਤ ਜ਼ਿਆਦਾ ਜੀ।
ਹਾਂ, ਕੱਲ੍ਹ ਖਰਾਬ ਹੋ ਗਈ ਸੀ, ਕੱਲ੍ਹ ਪੇਟ ਬਹੁਤ ਫੁੱਲ ਗਿਆ ਸੀ, ਗੈਸ ਗੂਸ ਕੱਢੀ ਆਪਾਂ। ਪਰ ਹੁਣ ਇਹ ਸਾਰੀ ਜ਼ਿੰਦਗੀ ਰੱਖੀ ਚੱਲ, ਠੀਕ ਆ, ਆਪਣਾ ਬੰਨਾ ਚੰਨਾ, ਤੈਨੂੰ ਦੁਬਾਰਾ ਕਦੇ ਘੋੜੇ ਦੀ ਦਿੱਕਤ ਨਹੀਂ ਆਉਣ ਦਿੰਦੇ।
ਠੀਕ ਹੈ ਜੀ। ਹਾਂ ਜੀ, ਬਸ ਠੀਕ ਹੈ, ਧੰਨਵਾਦ।
ਹੁਣ ਸ਼ੌਂਕ ਬਰਕਰਾਰ ਰੱਖਣਾ, ਮਤਲਬ ਤੇਰੇ ਜਾਣੀ ਕੇਰਾਂ ਇਹਨੇ ਕੰਨੀ ਹੱਥ ਲਵਾਤੇ ਹਨਾ।
ਹਾਂ ਜੀ, ਆਨੋ ਆਨਾ ਮਨਾਤੇ ਜੀ।
ਆਨੂੰ ਆਨਾ ਮੈਂ ਇਹ ਦੇਖਦਾ ਸੀ ਵੀ ਜਿੰਨੇ ਵਜੇ ਮਰਜ਼ੀ ਆ ਜਾ, ਤੁਸੀਂ ਇਹਦੇ ਸਿਰਹਾਣੇ ਬੈਠੇ ਰਹਿੰਦੇ।
ਸਰਾਣੇ ਸਾਰੇ ਟੱਬਰ ਬੈਠਾ ਰਹਿੰਦਾ ਸੀ ਜੀ, ਰੋਟੀ ਛੁੱਟੀ
ਹੂੰ ਪਿਆਰਾ ਵੀ ਬਹੁਤ ਆ ਜਾਨਵਰ, ਹਾਕ ਮਾਰੀ ਤੇ ਬੋਲਦੀ ਆ ਹਨਾ।
ਬੋਲਦੀ ਹੈ ਜੀ।
ਚਲੋ ਸ਼ੁਕਰ ਆ ਮਹਾਰਾਜ ਦਾ ਭਾਈ, ਮਿਹਨਤ ਪੱਲੇ ਪਈ ਆ ਆਪਣੀ ਸਾਰਿਆਂ ਦੀ। ਠੀਕ ਆ, ਹੁਣ ਅੱਗੇ ਜਿਹੜਾ ਫਰਦਰ ਆ ਉਹ ਮੈਂ ਤੁਹਾਨੂੰ ਸਾਰਾ ਦੱਸ ਦਿੰਦਾ ਵੀ ਕੀ ਕੀ ਕਰਨਾ।
ਬਹੁਤ ਧੰਨਵਾਦ।